ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits Collections ਤੇ। ਅੱਜ ਕਲੈਕਸ਼ਨਾਂ ਜਿਹੜੀਆਂ ਕੁਛ ਤੇ ਆਈਆਂ ਨੇ ਵੈਡਿੰਗ ਸਪੈਸ਼ਲ ਬੁਟੀਕ ਕਲੈਕਸ਼ਨਾਂ ਕਢਾਈਆਂ ਵਾਲੀਆਂ ਤੇ ਕੁਛ ਡੇਲੀ ਵੇਅਰ 'ਚ ਸੂਟ ਆਣਗੇ। ਸੋ ਵੀਡੀਓ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੀਆਂ ਕਿਹੜੀਆਂ ਕਲੈਕਸ਼ਨਾਂ ਜਿਹੜੀਆਂ ਨੇ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਜਿਨ੍ਹਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ ਇੱਥੇ ਐਡ ਕਰ ਦਿੱਤੇ ਨੇ। ਕੁਛ ਵਿੱਚ ਚਾਰ ਚਾਰ ਰੰਗ ਆਏ ਨੇ, ਬਾਕੀ ਵਿੱਚ ਜਿਹੜੀਆਂ ਡੇਲੀ ਵੀਅਰ ਵਾਲੀਆਂ ਕਲੈਕਸ਼ਨਾਂ ਨੇ ਉਹਨਾਂ ਵਿੱਚ ਰੰਗ ਕਾਫੀ ਹੈਗੇ ਨੇ, ਕੁਛ ਨਵੇਂ ਰੰਗ ਐਡ ਹੋਏ ਨੇ। ਇਹ ਨਾਰਮਲ ਡੇਲੀ ਵੀਅਰ ਵਾਲੀਆਂ ਕਲੈਕਸ਼ਨਾਂ ਨੇ, ਟੌਪ ਬਾਟਮ ਐਂਡ ਦੁਪੱਟਾ ਦੀਆਂ। ਕਾਟਨ ਦੇ ਸੂਟ ਨੇ, ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ, ਕਾਟਨ ਦਾ ਦੁਪੱਟਾ ਮਿਲੇਗਾ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਬਾਟਮ ਤੇ 2.5 ਮੀਟਰ ਦਾ ਦੁਪੱਟਾ ਤੁਹਾਨੂੰ ਇਸ ਵਿੱਚ ਮਿਲੇਗਾ। ਰੇਟ ਇਹਦਾ ਸਿਰਫ ਤੇ ਸਿਰਫ 520 ਰੁਪਏ ਹੈ। ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਤੁਸੀਂ ਜਿੱਥੇ ਵੀ ਸੂਟ ਆਰਡਰ ਕਰਨਾ ਚਾਹੁੰਦੇ ਹੋ ਉੱਥੇ ਮੰਗਵਾ ਸਕਦੇ ਹੋ। ਘਰ ਬੈਠੇ ਤੁਹਾਡੇ ਸੂਟ ਘਰ ਦੇ ਘਰ ਤੱਕ ਪਹੁੰਚਣਗੇ। ਤੁਸੀਂ ਅਗਰ ਇਹਨਾਂ ਸੂਟਾਂ 'ਚ ਕੋਈ ਸੂਟ ਬਾਏ ਕਰਨਾ ਹੈ ਤਾਂ ਨੰਬਰ 6239245750 ਐਡ ਕੀਤਾ ਹੋਇਆ, ਇਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੀ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਸਕਰੀਨਸ਼ਾਟ ਦੇ ਨਾਲ ਹੈਲਪ ਹੋ ਜਾਂਦੀ ਹੈ ਕਿ ਤੁਸੀਂ ਕਿਹੜੀ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਬਾਕੀ ਸਟੇਟਸ ਵੇਖਣਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਡੇਲੀ ਆਉਂਦਾ ਸ਼ੋਅ ਹੋ ਜਾਏਗਾ। ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਜਿਹੜੀਆਂ ਸੂਟਾਂ ਦੀਆਂ ਡੇਲੀ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ ਅਤੇ ਫਿਰ ਤੁਸੀਂ ਟੱਚ ਵਿੱਚ ਰਹੋਗੇ ਕਿ ਜਿਹੜੇ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿੰਨੇ ਰੇਟ ਦੇ ਵਿੱਚ, ਕਿਹੜੇ ਦੇ ਡਿਜ਼ਾਈਨਾਂ ਵਿੱਚ ਜਾਂ ਕਿਹੜਾ ਫੈਬਰਿਕ ਹੈ ਜਿਹੜਾ ਟਰੈਂਡ ਕਰ ਰਿਹਾ। ਹੁਣ ਗਰਮੀਆਂ ਦੀ ਸੇਲ ਲੱਗੀ ਹੈ, ਇਸ ਲਈ ਕਾਫੀ ਸੂਟ ਨੇ ਜਿਹੜੇ ਘੱਟ ਰੇਟ 'ਤੇ ਆਏ ਨੇ, ਉਹ ਵੀ ਵੀਡੀਓਜ਼ ਵਿੱਚ ਐਡ ਕਰਾਂਗੀ। ਇਹ ਵਾਲੇ ਜਿਹੜੇ ਸੂਟ ਨੇ ਪਹਿਲਾਂ 650 ਤੱਕ ਆਉਂਦੇ ਸੀ, ਪਰ ਹੁਣ ਇਹ ਸੂਟ ਸਿਰਫ ਤੇ ਸਿਰਫ 520 ਰੁਪਿਆਂ ਦੇ ਵਿੱਚ ਆਏ ਨੇ। ਸ਼ਿਪਿੰਗ ਚਾਰਜਸ ਜਿਹੜੀ ਇਹਨਾਂ ਸੂਟਾਂ ਦੀ ਬਿਲਕੁਲ ਫ੍ਰੀ ਹੈ। ਰੰਗ ਇਹਨਾਂ ਵਿੱਚ ਹਮੇਸ਼ਾ ਕਾਫੀ ਆਉਂਦੇ ਨੇ ਅਤੇ ਹੁਣ ਵੀ ਕਾਫੀ ਰੰਗ ਆਏ ਨੇ। ਮੈਂ ਇੱਥੇ ਕੁਛ ਰੰਗ ਐਡ ਕੀਤੇ ਨੇ। ਇਹਨਾਂ ਦੇ ਕੁਛ ਵਿੱਚ ਗਲੇ 'ਤੇ ਕਢਾਈਆਂ ਨੇ, ਬਾਟਮ 'ਤੇ ਕਢਾਈਆਂ ਨੇ ਅਤੇ ਕੁਛ ਜਿਹੜਾ ਬਾਟਮ ਪਲੇਨ ਨਾਲ ਆਉਣਗੇ, ਕੁਛ ਦਾ ਜਿਹੜਾ ਬਾਟਮ ਪ੍ਰਿੰਟਡ ਆਏਗਾ। ਇਹ ਥੋੜ੍ਹੇ ਜਿਹੜੇ ਕਿ ਹਾਈ ਕੁਆਲਿਟੀ ਦੇ ਸੂਟ ਨੇ, ਵੈਡਿੰਗ ਸਪੈਸ਼ਲ ਨੇ, ਰੇਟ ਵੀ ਇਹਨਾਂ ਦਾ ਥੋੜ੍ਹਾ ਜ਼ਿਆਦਾ ਹੈ। ਇਹਦੇ 'ਤੇ ਜਿਹੜਾ ਬਹੁਤ ਹੀ ਪਿਆਰਾ ਫੈਬਰਿਕ ਦੇ ਨਾਲ ਕਢਾਈ ਬਹੁਤ ਪਿਆਰੀ ਹੋਈ ਹੈ ਗਲੇ 'ਤੇ, ਦੁਪੱਟਾ ਫੁੱਲ ਹੈਵੀ ਹੈ ਇਹਦਾ। ਅਤੇ ਇਹਦੇ 'ਚ ਜਿਹੜਾ ਰੰਗ ਨੇ, ਤਿੰਨ ਰੰਗ ਆਏ ਨੇ ਅਤੇ ਤਿੰਨੋਂ ਜਿਹੜੇ ਕਲਰ ਨੇ ਉਹ ਪੈਸਟਲ ਟੋਨ ਦੇ ਨੇ। ਕਲੈਕਸ਼ਨਾਂ ਜਿਹੜੀਆਂ ਨੇ ਹਰ ਤਰ੍ਹਾਂ ਦੀਆਂ ਹੈਗੀਆਂ ਨੇ, ਬੁਟੀਕ ਕਲੈਕਸ਼ਨਾਂ, ਡੇਲੀ ਵੇਅਰ, ਪਾਰਟੀ ਵੇਅਰ, ਜਿਵੇਂ ਦੀਆਂ ਵੀ ਤੁਸੀਂ ਚਾਹੋਗੇ ਤੁਹਾਨੂੰ ਮਿਲ ਜਾਣਗੀਆਂ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.